ਅਮਰਿੰਦਰ ਸਿੰਘ ਰਾਜਾ ਵੜਿੰਗ ਉਹ ਕਹਿੰਦੇ ਕਤਲ ਕਰਨ ਵਾਲਿਆਂ ਦੇ ਪਰਿਵਾਰਾਂ ਨੂੰ ਹੁਣ ਤੁਸੀਂ ਇਸ ਤਰ੍ਹਾਂ ਲੈ ਕੇ ਆਉਂਗੇ, ਗੈਂਗਸਟਰਾਂ ਨੂੰ ਇਸ ਤਰ੍ਹਾਂ ਲੈ ਕੇ ਆਉਂਗੇ।
ਜੇ ਰਾਜਨੀਤੀ 'ਚ ਗੈਂਗਸਟਰ ਆ ਜਾਏ ਤਾਂ ਫਿਰ ਕੀ ਬਣੇਗਾ?
ਮੈਂ ਇਹਨਾਂ ਨੂੰ ਸਰਦਾਰ ਨਹੀਂ ਕਹਿੰਦਾ, ਇਹਨਾਂ ਨੇ ਪੱਗਾਂ ਸਿਰ ਫਸਾਏ ਨੇ ਇਹਨਾਂ ਨੇ।
ਉਹਨਾਂ ਨੇ ਵੀ ਐਂ ਕਿਹਾ, ਕਹਿੰਦੇ ਅੰਮ੍ਰਿਤਪਾਲ ਦੁਬਈ ਬੈਠਾ ਸੀ, ਕਲੀਨ ਸ਼ੇਵ ਸੀ, ਪੈਂਤੀ ਸਾਲ ਕਹਿੰਦੇ ਜਦੋਂ ਇੰਨਾ ਕੁਝ ਹੋਇਆ ਉਦੋਂ ਦਿਖਿਆ ਨਹੀਂ, ਹੁਣ ਚੋਣਾਂ ਲੜਨੀਆਂ ਸੀ ਕਹਿੰਦੇ ਉਸ ਤੋਂ ਬਾਅਦ ਆ ਗਿਆ।
ਇਹ ਮੁੰਡਾ ਵੀ ਅੰਮ੍ਰਿਤਪਾਲ ਆ ਗਿਆ, ਪੈਂਤੀ ਸਾਲ ਕਿੱਥੇ ਸੀਗਾ? ਸ਼ੇਵ ਕਰਕੇ ਬੈਠਾ ਹੁੰਦਾ ਸੀ ਨਿਆਰੇ ਲੈਂਦਾ।
ਤੇ ਕੱਲੀ ਰਾਜਨੀਤੀ ਇਹਨਾਂ ਨੂੰ ਸਿਖਾਈ ਹੈ, ਤੁਸੀਂ ਕਰਨੀ ਬਸ।
ਗਿਆ। ਉਹ ਕਹਿੰਦੇ ਜਿਹੜੇ ਸੰਤ ਹੁੰਦੇ ਨੇ, ਸੰਤ ਤਾਂ ਸ਼ਹੀਦ ਹੋ ਜਾਂਦੇ ਨੇ, ਸੰਤ ਰਾਜਨੀਤੀ 'ਚ ਥੋੜ੍ਹੀ ਆਉਂਦੇ ਨੇ ਕਹਿੰਦੇ।
ਉਹ ਜਿਹੜੇ ਸੰਤ ਹੁੰਦੇ ਆ ਨਾ, ਉਹ ਸ਼ਹਾਦਤਾਂ ਦੇ ਦਿੰਦੇ ਆ, ਉਹ ਰਾਜਨੀਤੀ 'ਚ ਨਹੀਂ ਆਉਂਦੇ।
ਹੁਣ ਸੂਬੇ ਸਰਹੰਦ ਨੇ ਇੰਨਾ ਬੰਦਾ ਮਾਰਿਆ, ਡਿਊਟੀ ਕਰਦੀਆਂ ਲੜਕੀਆਂ ਉਹਨਾਂ ਦੀ ਇਹਨੇ ਇੱਜ਼ਤ ਲੁੱਟੀ ਹੈ। ਰਾਜੇ ਵੜਿੰਗ ਨੂੰ ਜਦ ਕਿ ਦੇਖ ਬਈ ਇਹਦੇ ਬਾਰੇ ਜਵਾਬ ਇਹਨੇ ਸਹੀ ਕੀਤਾ ਗਲਤ ਕੀਤਾ।
ਪਰ ਉਹ ਤੁਹਾਡੇ ਤੇ ਸਵਾਲ ਚੁੱਕ ਰਹੇ ਨੇ, ਕਹਿੰਦੇ ਪਹਿਲਾਂ ਪੰਥ ਦੇ ਨਾਮ ਤੇ ਲੋਕਾਂ ਨੇ ਦੋ ਜਿਤਾਏ, ਅੰਮ੍ਰਿਤਪਾਲ ਸਿੰਘ, ਸਰਬਜੀਤ ਸਿੰਘ ਖਾਲਸਾ।
ਬਿਲਕੁਲ ਜੀ।
ਕਹਿੰਦੇ ਦੋਵੇਂ ਇੱਕ ਤਾਂ ਡਿਬਰੂਗੜ੍ਹ ਬੈਠੇ ਨੇ, ਦੂਸਰੇ ਨੇ ਕਹਿੰਦੇ ਪਾਰਲੀਮੈਂਟ ਦੇ ਵਿੱਚ ਜਾ ਕੇ ਫਤਿਹ ਨਹੀਂ ਬੁਲਾਈ ਕਹਿੰਦੇ ਉਹਨਾਂ ਨੇ।
ਇਹਨਾਂ ਦਾ ਬੰਦਾ ਇੱਕ ਜਿੱਤਿਆ ਫਰੀਦਕੋਟੋਂ ਤੋਂ ਐਮਪੀ ਖਾਲਸਾ, ਡੇਢ ਸਾਲ ਹੋ ਗਏ ਉਹਨੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਨਹੀਂ ਬਣਾਈ ਪਾਰਲੀਮੈਂਟ 'ਚ ਜਾ ਕੇ।
ਜਦੋਂ ਸੱਤਾ 'ਚ ਨਹੀਂ ਨਾ ਹੁੰਦੇ ਉਦੋਂ ਨਾ ਬਿਆਨਬਾਜ਼ੀਆਂ ਦੇਣੀ ਹੈ, ਜਦੋਂ ਸੱਤਾ 'ਚ ਆ ਜਾਣਗੇ ਨਾ ਉਦੋਂ ਕੋਈ ਬਿਆਨਬਾਜ਼ੀ ਨਹੀਂ, ਉਦੋਂ ਇੰਜੋਏ ਲਾਈਫ ਕਰਨੀ ਹੈ।
ਹੂੰ।
ਜਿੱਤਣ ਤੋਂ ਬਾਅਦ ਕੋਈ ਕੈਨੇਡਾ ਪਹੁੰਚਿਆ, ਕੋਈ ਅਮਰੀਕਾ ਪਹੁੰਚਿਆ, ਕੋਈ ਪਹਾੜਾਂ 'ਤੇ ਪਹੁੰਚਿਆ, ਇਹ ਕੁਛ ਕਰਦੇ ਨੇ।